ਹਾਂ, ਸਿੰਦੂਰ ਦਾ ਬਦਲਾ ਲਿੱਤਾ ਮੋਦੀ ਸਾਹਿਬ ਨੇ, ਜਿਹੜੀ ਸਾਡੀ ਭੈਣਾਂ ਨੂੰ ਉਹਨਾਂ ਨੇ ਵਿਧਵਾ ਕੀਤਾ, ਉਹਦਾ ਬਦਲਾ ਲਿੱਤਾ ਹੈ।
ਕਿ ਹਜੇ ਤਾਂ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਹੈ, ਆਪਰੇਸ਼ਨ ਬਿੰਦੀ ਰਹਿੰਦੀ ਹੈ, ਆਪਰੇਸ਼ਨ ਚੂੜੀ ਰਹਿੰਦਾ ਹੈ, ਆਪਰੇਸ਼ਨ ਮੰਗਲ ਸੂਤਰ ਰਹਿੰਦਾ ਹੈ।
ਦੰਦ ਮੱਝ ਚਪੇੜ ਪਈ ਅੱਜ। ਹਾਂਜੀ, ਇਹ ਹਿੰਦੂ ਇਕੱਠਾ ਹੋਇਆ ਹੈ, ਉਹ ਪੁੱਛ ਕੇ ਗੋਲੀਆਂ ਮਾਰੀਆਂ ਸੀ ਉੱਥੇ ਪਹਿਲਗਾਮ।
ਜੋ ਕੋਈ ਸਾਡੇ ਤੇ ਹਮਲਾ ਕਰੂਗਾ, ਉਹਦਾ ਕਰਾਰਾ ਜਵਾਬ ਦੇਣ ਲਈ ਬਹੁਤ ਹੀ ਸਕਸ਼ਮ ਹੈ ਤੇ ਇਹ ਜਵਾਬ
एक है, एक रहेगा, ਪਾਕਿਸਤਾਨ ਮੁਰਦਾਬਾਦ ਰਹੇਗਾ।
ਪਾਕਿਸਤਾਨੀ ਅੱਤਵਾਦੀਆਂ ਵੱਲੋਂ ਹਮਲਾ ਕਰਕੇ ਉਹਨਾਂ ਨੂੰ ਮਾਰਿਆ ਗਿਆ, ਬੜਾ ਮੰਦਭਾਗੀ ਗੱਲ ਹੈ।
ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਅੱਜ ਸਾਰਾ ਦੇਸ਼, ਅੱਜ ਇਕੱਲੇ ਖੰਨੇ 'ਚ ਹੀ ਨਹੀਂ, ਪੂਰੇ ਦੇਸ਼ ਵਿੱਚ ਤਿਰੰਗਾ ਯਾਤਰਾਵਾਂ ਸੈਨਾ ਦੇ ਸਨਮਾਨ ਲਈ ਕੱਢੀਆਂ ਜਾ ਰਹੀਆਂ ਨੇ।
ਹਰੇਕ ਕੋਈ ਦੇਸ਼ ਦੇ ਨਾਲ ਖੜਾ ਹੋਇਆ ਹੈ, ਦੇਸ਼ ਦੀ ਆਰਮੀ ਦੇ ਸਨਮਾਨ ਦੇ ਵਿੱਚ ਖੜਾ ਹੋਇਆ ਹੈ।
ਇਹ ਟੱਕਰ ਦੇ ਅੱਜ ਇਹ ਪਾਕਿਸਤਾਨ ਨੂੰ ਜਵਾਬ ਆ ਸਾਡੀ ਦੇਸ਼ ਦੀ ਸਰਕਾਰ ਦੇ ਨਾਲ ਨਾਲ।
ਫੌਜ ਹੈ ਉਹਦੇ ਸਾਹਮਣੇ ਕੋਈ ਖੜ ਨਹੀਂ ਸਕਦਾ, ਇਸ ਕਰਕੇ ਕੋਈ ਵੀ ਫੈਸਲਾ
ਹਰੇਕ ਕੰਮ ਦੇ ਵਿੱਚ ਬਰਾਬਰ ਦਾ ਦਾ ਹਿੱਸੇਦਾਰ ਭਾਗੀਦਾਰ ਨੇ।
ਪੂਰਾ ਦੇਸ਼ ਇਕਜੁੱਟ ਹੈ, ਦੇਸ਼ ਨੇ ਏਕਤਾ ਦਿਖਾਈ ਹੈ।
ਔਰ ਸ਼ਹੀਦ ਨੇ, ਸੈਨਿਕ ਨੇ, ਉਹਨਾਂ ਦੇ ਕੁਰਬਾਨੀਆਂ ਨੂੰ ਸੈਲੂਟ ਕਰਦਾ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
आज भी साथ है और हमेशा साथ रहेगा और पाकिस्तान मुर्दाबाद कार मुर्दाबाद रहेगा।
ਸਾਡੀ ਭਾਰਤੀ ਫੌਜਾਂ ਦੇ ਜਿਨ੍ਹਾਂ ਨੇ ਪਾਕਿਸਤਾਨ ਅਤੇ ਹੋਰ ਵੀ ਦੁਸ਼ਮਣਾਂ ਨੂੰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
अपनी धरती के आगे हम सारा गगन झुका देंगे। तिरंगा है भगवान, तिरंगा है भगवान, तिरंगा है, मेरी जान तिरंगा है। मेरी जान तिरंगा है, अरमान तिरंगा है, अभिमान।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਲਲਹੇੜੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਤਾਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਆਪਰੇਸ਼ਨ ਸਿੰਦੂਰ, ਜਿਹੜੀ ਭਾਰਤੀ ਸੈਨਾ ਨੇ ਪਾਕਿਸਤਾਨ ਦੇ ਆਤੰਕਵਾਦੀਆਂ ਤੋਂ, ਜਿਨ੍ਹਾਂ ਨੇ ਪਹਿਲਗਾਮ ਗਾਂਵ ਵਿੱਚ ਛੱਬੀ ਨਿਰਦੋਸ਼ ਹਿੰਦੂਆਂ ਨੂੰ ਮੌਤ ਦੇ ਘਾਟ ਉਤਾਰਿਆ, ਭਾਰਤੀ ਸੈਨਾ ਨੇ ਉਹਨਾਂ ਨੂੰ ਚੁਣ ਚੁਣ ਕੇ ਮਾਰਿਆ। ਇਸ ਲਈ ਸੈਨਾ ਦੇ ਨਾਅਰੇ ਲਗਾਏ ਜਾ ਰਹੇ ਨੇ। ਇੱਥੇ ਤੁਸੀਂ ਦੇਖੋ, ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਭਾਰਤ ਮਾਤਾ ਕੀ ਜੈ। ਤੁਹਾਡੀ ਵੀਡੀਓ ਬਣਾ ਲਈਏ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਵੀ ਉਹਨਾਂ ਨੇ ਆਪਣੇ ਦੇਸ਼ ਦੇ ਲਈ ਇੰਨਾ ਬੜਾ ਕੰਮ ਕੀਤਾ। ਆਹ ਸਿੰਦੂਰ ਦਾ ਬਦਲਾ ਲਿੱਤਾ ਮੋਦੀ ਸਾਹਿਬ ਨੇ, ਜਿਹੜੀ ਸਾਡੀ ਭੈਣਾਂ ਨੂੰ ਉਹਨਾਂ ਨੇ ਵਿਧਵਾ ਕੀਤਾ, ਉਹਦਾ ਬਦਲਾ ਲਿੱਤਾ ਮੋਦੀ ਸਾਹਿਬ ਨੇ।
ਇਹ ਜਿਹੜਾ ਅੱਜ ਦਾ ਸਾਰਾ ਪ੍ਰੋਗਰਾਮ ਸੀ, ਉਹ ਪਹਿਲਗਾਮ ਵਿਖੇ ਪਾਕਿਸਤਾਨ ਵੱਲੋਂ ਜਿਹੜੀ ਘਿਨਾਉਣੀ ਕਾਰਵਾਈ ਕੀਤੀ ਗਈ ਸੀ, ਉਹਦੇ ਵਿਰੋਧ 'ਚ ਸਾਰਾ ਦੇਸ਼ ਹੋ ਗਿਆ ਸੀ ਤੇ ਸਾਡੀ ਹਿੰਦੁਸਤਾਨ ਦੀ ਮੋਦੀ ਸਰਕਾਰ ਨੇ ਉਹਦਾ ਬਦਲਾ ਲੈਣ ਲਈ ਪਾਕਿਸਤਾਨ ਵਿੱਚ ਨੌ ਜਗ੍ਹਾ ਤੇ ਇੱਕੀ ਠਿਕਾਣਿਆਂ ਦੀ ਭੰਨਤੋੜ ਕਰਕੇ ਉਹਨੂੰ ਤਬਾਹ ਕਰ ਦਿੱਤਾ ਸੀ ਤੇ ਉਹਦੇ ਕਾਰਨ ਪਾਕਿਸਤਾਨ ਬਹੁਤ ਬੁਖਲਾਇਆ ਹੋਇਆ ਸੀ। ਪਰ ਹਿੰਦੁਸਤਾਨ ਦੀ ਸਰਕਾਰ ਨੇ ਉਸ ਪਾਕਿਸਤਾਨ ਦੇ ਜਵਾਬ ਨੂੰ ਹਮਲੇ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਉਹਨੂੰ ਨਾਕਾਮ ਕੀਤਾ ਤੇ ਇਹਨੇ ਸਾਬਤ ਕਰਤਾ ਕਿ ਹਿੰਦੁਸਤਾਨ ਕਿਸੇ ਵੀ ਦੇਸ਼ ਦੇ ਜੋ ਕੋਈ ਸਾਡੇ ਤੇ ਹਮਲਾ ਕਰੂਗਾ, ਉਹਦਾ ਕਰਾਰਾ ਜਵਾਬ ਦੇਣ ਲਈ ਬਹੁਤ ਹੀ ਸਕਸ਼ਮ ਹੈ ਤੇ ਇਹ ਜਵਾਬ ਦੇ ਕੇ ਸਾਬਤ ਕੀਤਾ ਕਿ ਹਿੰਦੁਸਤਾਨ ਲਈ ਵੱਲ ਜੋ ਵੀ ਕਹਿਰੀ ਅੱਖ ਨਾਲ ਦੇਖੂਗਾ, ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਅੱਜ ਦਾ ਜਿਹੜੀ ਤਿਰੰਗਾ ਯਾਤਰਾ ਕੀਤੀ ਗਈ ਹੈ, ਉਹ ਦੇਸ਼ ਦੀ ਜਿਹੜੀ ਫੌਜ ਹੈ, ਸਾਡੇ ਫੌਜ ਦੇ ਜਵਾਨ ਨੇ, ਉਹਨਾਂ ਦੀ ਸਨਮਾਨ ਨੂੰ ਬਰਕਰਾਰ ਰੱਖਣ ਲਈ, ਉਹਨਾਂ ਨੂੰ ਸਲਾਮ ਕਰਨ ਲਈ ਕੀਤੀ ਗਈ ਹੈ। ਤੇ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਉਹਨਾਂ ਦੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੀ ਫੌਜ ਨੂੰ ਸਲਾਮ ਕਰਦੇ ਹਾਂ। ਧੰਨਵਾਦ, ਜੈ ਹਿੰਦ।
ਦੇਖੋ ਜੀ, ਜੋ ਪਿਛਲੇ ਦਿਨੀ ਪਹਿਲਗਾਮ ਵਿਖੇ ਸਾਡੇ ਨਿਹੱਥੇ ਲੋਕਾਂ ਤੇ, ਆਮ ਨਾਗਰਿਕਾਂ ਤੇ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਹਮਲਾ ਕਰਕੇ ਉਹਨਾਂ ਨੂੰ ਮਾਰਿਆ ਗਿਆ, ਬੜਾ ਮੰਦਭਾਗੀ ਗੱਲ ਹੈ। ਇੱਕ ਤਾਂ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਅੱਜ ਇਹ ਤਿਰੰਗਾ ਯਾਤਰਾ ਕੱਢੀ ਗਈ ਆ ਤੇ ਸਾਡੇ ਦੇਸ਼ ਦੇ ਜੋ ਫੌਜੀ ਜਵਾਨ ਨੇ, ਜਿਨ੍ਹਾਂ ਨੇ ਉੱਦਮ ਕੀਤਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਹਿੰਦੁਸਤਾਨ ਦੇ ਸਾਰੇ ਫੌਜੀ ਵੀਰਾਂ ਨੂੰ ਸਲਾਮ ਵੀ ਆ ਤੇ ਉਹਨਾਂ ਨੇ ਇਹ ਉੱਦਮ ਕਰਕੇ ਪਾਕਿਸਤਾਨੀ ਟਿਕਾਣਿਆਂ ਤੇ ਜਿਹੜੇ ਅੱਤਵਾਦੀ ਉੱਥੇ ਮੌਜੂਦ ਸੀ, ਉਹਨਾਂ ਨੂੰ ਮਾਰ ਮੁਕਾਇਆ। ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਅੱਜ ਯਾਤਰਾ ਕੱਢੀ ਗਈ ਆ ਤੇ ਵਿਰੋਧੀ ਦੇਸ਼ਾਂ ਨੂੰ ਅਸੀਂ ਇਹ ਦੱਸਣ ਲਈ ਵੀ ਯਾਤਰਾ ਕੱਢੀ ਆ ਕਿ ਸਮੁੱਚਾ ਹਿੰਦੁਸਤਾਨ ਅੱਤਵਾਦੀ ਦੇ ਅੱਤਵਾਦ ਦੇ ਖਿਲਾਫ ਇਕੱਠਾ, ਅਸੀਂ ਸਾਰੇ ਇਕਜੁੱਟ ਹਾਂ। ਭਾਵੇਂ ਸਾਰਿਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਸਾਰੇ ਸਮਾਜਿਕ ਸੰਸਥਾਵਾਂ ਨੇ ਇਕੱਠੇ ਹੋ ਕੇ ਯਾਤਰਾ ਕੱਢੀ ਆ। ਮੈਂ ਕਹੂੰਗਾ ਬਹੁਤ ਚੰਗੀ ਗੱਲ ਆ, ਅਸੀਂ ਸਾਨੂੰ ਇੱਕ ਦਾ ਸਬੂਤ ਦੇਣਾ ਚਾਹੀਦਾ, ਅਸੀਂ ਅੱਤਵਾਦ ਦੇ ਖਿਲਾਫ ਸਾਰੇ ਇਕੱਠੇ।
ਗਿਰਜਾ ਰਾਮ ਜੀ, ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
Gejaram Valmiki, member of parliament election charge, Sri Fatehgarh Sahib ਤੋਂ। ਅੱਜ ਇਹ ਤਿਰੰਗਾ ਯਾਤਰਾ ਪੂਰੇ ਵਿਸ਼ਵ ਨੂੰ ਦੱਸਣ ਵਾਸਤੇ ਹੈ ਕਿ ਹਿੰਦੁਸਤਾਨ ਏਕ ਹੈ, ਏਕ ਰਹੇਗਾ, ਪਾਕਿਸਤਾਨ ਮੁਰਦਾਬਾਦ ਰਹੇਗਾ। ਅਤੇ ਜੋ ਮੋਦੀ ਸਾਹਿਬ ਨੇ ਕਿਹਾ ਕਿ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਹੈ, ਉਹਨਾਂ ਨੂੰ ਅਸੀਂ ਮਿੱਟੀ 'ਚ ਰੋਲ ਦਿਆਂਗੇ, ਮਿੱਟੀ ਦੇ ਵਿੱਚ ਚਿਣ ਦਿਆਂਗੇ, ਔਰ ਤੁਹਾਡੇ ਸਾਹਮਣੇ ਹਿੰਦੁਸਤਾਨ ਦੀ ਆਰਮੀ ਨੇ, ਦੋ ਭੈਣਾਂ ਨੇ ਐਸਾ ਸੰਦੂਰ ਆਪਰੇਸ਼ਨ ਕੀਤਾ, ਗਿਆਰਾਂ ਏਅਰਬੇਸ ਪਾਕਿਸਤਾਨ ਦੇ ਉਜਾੜ ਕੇ ਰੱਖਤੇ।
ਭਾਰਤ ਮਾਤਾ ਕੀ ਜੈ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਜਿਹੜੀ ਪਹਿਲਗਾਮ ਵਿੱਚ ਘਟਨਾ ਵਾਪਰੀ ਸੀ ਤੇ ਉਸ ਘਟਨਾ ਵਿੱਚ ਜੋ ਅੱਤਵਾਦੀਆਂ ਵੱਲੋਂ ਕੀਤਾ ਗਿਆ, ਉਹਦਾ ਆਪਰੇਸ਼ਨ ਸਿੰਦੂਰ ਚਲਾ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਾਕਿਸਤਾਨ ਦੇ ਅੰਦਰ ਵੜ ਕੇ ਅੱਤਵਾਦ ਦਾ ਜਿਹੜਾ ਇਹ ਖਾਤਮਾ ਕੀਤਾ ਗਿਆ, ਇਹ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਤੇ ਇਸ ਲਈ ਜਿਹੜਾ ਸਾਡੇ ਭਾਰਤੀ ਸੈਨਾ ਵੱਲੋਂ ਕੀਤਾ ਗਿਆ, ਉਸ ਲਈ ਅਸੀਂ ਭਾਰਤੀ ਸੈਨਾ ਦੇ ਸਲਾਮ ਲਈ ਅੱਜ ਇੱਕ ਤਿਰੰਗਾ ਯਾਤਰਾ ਕੱਢੀ ਹੈ। ਮੇਰੇ ਵੱਲੋਂ ਕੁਝ ਦਿਨ ਪਹਿਲਾਂ ਸਿਰਫ ਇੱਕ ਛੋਟੀ ਜਿਹੀ ਆਵਾਜ਼ ਮਾਰੀ ਗਈ ਸੀ ਵੀ ਅਸੀਂ ਦੇਸ਼ ਦੀ ਸੈਨਾ ਨੂੰ ਸਲਾਮ ਕਰਨ ਲਈ ਇੱਕ ਤਿਰੰਗਾ ਯਾਤਰਾ ਕੱਢਣੀ ਹੈ, ਤਾਂ ਸਾਡੇ ਸ਼ਹਿਰ ਵਾਸੀਆਂ ਨੇ ਜੋ ਤੁਸੀਂ ਤੁਹਾਡੇ ਸਾਹਮਣੇ ਇੱਕ ਗਵਾਹੀ ਭਰਦਾ ਇਕੱਠ ਵੀ ਸਾਡਾ ਸ਼ਹਿਰ ਜਿਹੜਾ ਅੱਜ ਦਿਖਾਇਆ ਉਹਨਾਂ ਨੇ ਵੀ ਅੱਤਵਾਦ ਦੇ ਖਿਲਾਫ ਅਸੀਂ ਇਕਜੁੱਟ ਹਾਂ। ਉਹਨਾਂ ਨੇ ਕੋਈ ਜਾਤ ਨਹੀਂ ਦੇਖੀ, ਧਰਮ ਨਹੀਂ ਦੇਖਿਆ। ਅੱਜ ਠਾਠਾਂ ਮਾਰਦਾ ਇਕੱਠ ਸੜਕਾਂ ਤੇ ਆਪ ਮੁਹਾਰੇ, ਅਸੀਂ ਕਿਸੇ ਨੂੰ ਕੋਈ ਸੱਦਾ ਨਹੀਂ ਲਾਇਆ ਸੀ, ਸਿਰਫ ਅਸੀਂ ਐਲਾਨ ਕੀਤਾ ਸੀ ਕਿ ਅਸੀਂ ਸਭ ਹਿੰਦੂ ਧਰਮ, ਧਾਰਮਿਕ ਸੰਸਥਾਵਾਂ, ਸਾਡੇ ਧਮੀਜਾ ਜੀ ਜਿਹੜੇ ਰਾਜਨੀਤਿਕ ਪਾਰਟੀ ਤੋਂ ਸੰਬੰਧਿਤ ਨੇ, ਇਸ ਤਰ੍ਹਾਂ ਹੀ ਸਾਰੀਆਂ ਪਾਰਟੀਆਂ ਦੇ ਲੋਕ ਬਿਨਾਂ ਕਿਸੇ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਦੇਸ਼ ਦੇ ਵਿੱਚ ਏਕਤਾ ਦਾ ਜਿਹੜਾ ਇਹਨਾਂ ਨੇ ਸਬੂਤ ਦਿੱਤਾ ਹੈ ਔਰ ਅੱਤਵਾਦ ਦਾ ਸਬੂਤ ਦਿੱਤਾ ਹੈ। ਇਸ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਉਹਨਾਂ ਦਾ ਮੈਂ ਰੋਮ ਰੋਮ ਰਿਣੀ ਹਾਂ ਵੀ ਜਿਨ੍ਹਾਂ ਨੇ ਮੇਰੇ ਵੱਲੋਂ ਦਿੱਤੇ ਸੱਦੇ ਤੇ ਜਿਹੜੀ ਇਸ ਯਾਤਰਾ ਨੂੰ ਅਪਾਰ ਸਫਲਤਾ ਦਿੱਤੀ ਹੈ। ਤੇ ਨਾਲ ਹੀ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹਾਂਗਾ ਵੀ ਜਿਵੇਂ ਉਹਨਾਂ ਨੇ ਕਿਹਾ ਵੀ ਅੱਤਵਾਦ ਦੀ ਪਾਕ ਦੇਸ਼ ਦੇ ਵਿੱਚ ਕੋਈ ਥਾਂ ਨਹੀਂ,
ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਉਧਰੋਂ ਗੋਲੀ ਚੱਲੂਗੀ ਤੇ ਇਧਰੋਂ ਗੋਲਾ ਚੱਲੂਗਾ।
ਅਸੀਂ ਗੋਲਾ ਮਾਰਾਂਗੇ, ਅੱਤਵਾਦ ਦੇ ਵਿਰੁੱਧ ਚਲਾਉਣਗੇ, ਅਸੀਂ ਉਹਨਾਂ ਦੇ ਨਾਲ ਹਾਂ। ਅਸੀਂ ਅੱਤਵਾਦ ਦੇ ਵਿਰੁੱਧ ਆਪਣਾ ਬੱਚਾ ਬੱਚਾ ਕੁਰਬਾਨ ਕਰ ਦਿਆਂਗੇ, ਪਰ ਅੱਤਵਾਦ ਨੂੰ ਕਿਸੇ ਵੀ ਕੀਮਤ ਤੇ ਹਿੰਦੁਸਤਾਨ 'ਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੈਂ ਸਪਸ਼ਟ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਵੀ ਉਹ ਜਦੋਂ ਵੀ ਜਿੱਥੇ ਵੀ ਲੋੜ ਪੈਂਦੀ ਹੈ, ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਅੱਜ ਸਾਰਾ ਦੇਸ਼, ਅੱਜ ਇਕੱਲੇ ਖੰਨੇ 'ਚ ਹੀ ਨਹੀਂ, ਪੂਰੇ ਦੇਸ਼ ਵਿੱਚ ਤਿਰੰਗਾ ਯਾਤਰਾਵਾਂ ਸੈਨਾ ਦੇ ਸਨਮਾਨ ਲਈ ਕੱਢੀਆਂ ਜਾ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਹਰ ਦੇਸ਼ ਵਾਸੀ ਜਾਤ ਪਾਤ ਧਰਮ ਤੋਂ ਉੱਠ ਕੇ, ਉੱਪਰ ਉੱਠ ਕੇ ਅੱਤਵਾਦ ਦੇ ਵਿਰੁੱਧ ਉਹਨਾਂ ਦੇ ਨਾਲ ਖੜਾ ਹੈ, ਜਿਹੜਾ ਸਬੂਤ ਆ ਅੱਜ ਤੁਹਾਨੂੰ ਲੋਕਾਂ ਨੇ ਦਿੱਤਾ ਹੈ। ਇਸ ਕਰਕੇ ਮੈਂ ਇੱਕ ਵਾਰ ਤੋਂ ਫਿਰ ਤੋਂ ਸਾਡੇ ਸ਼ਹਿਰ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਲਕੁਲ ਹੀ ਬਿਨਾਂ ਸੋਚੇ, ਬਿਨਾਂ ਦੇਰੀ ਕੀਤੇ, ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਸੇ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ ਸੀ, ਸਭ ਨੇ ਆਪੋ ਆਪ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਦਿਖਾਇਆ ਸਾਡਾ ਦੇਸ਼ ਅੱਤਵਾਦ ਦੇ ਵਿਰੁੱਧ ਇਕਜੁੱਟ ਹੈ ਔਰ ਇਕਜੁੱਟ ਰਹੇਗਾ। ਭਾਰਤ ਮਾਤਾ ਕੀ ਜੈ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਦੇਖੋ ਜੀ, ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਸਰਕਾਰ ਵੱਲੋਂ, ਸਾਡੇ ਫੌਜੀਆਂ ਵੱਲੋਂ, ਅਸੀਂ ਜਿਹੜੇ ਦੇਸ਼ ਦਰੋਹੀ ਲੋਕ ਆ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਹਜੇ ਤਾਂ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਹੈ। ਆਪਰੇਸ਼ਨ ਬਿੰਦੀ ਰਹਿੰਦੀ ਹੈ, ਆਪਰੇਸ਼ਨ ਚੂੜੀ ਰਹਿੰਦਾ ਹੈ, ਆਪਰੇਸ਼ਨ ਮੰਗਲ ਸੂਤਰ ਰਹਿੰਦਾ ਹੈ, ਪਤਾ ਨਹੀਂ ਕਿੰਨੇ ਕੁ ਆਪਰੇਸ਼ਨ ਰਹਿੰਦੇ ਆ। ਹਜੇ ਤਾਂ ਸਟਾਰਟਿੰਗ ਹੈ ਕਿ ਇਹ ਆਤੰਕਵਾਦ ਸਫਾਈ ਦੀ, ਤੇ ਜਿਸ ਦਿਨ ਇਹ ਸਾਰੇ ਆਪਰੇਸ਼ਨ ਸ਼ੁਰੂ ਹੋ ਗਏ ਤਾਂ ਇਹਨਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਲੱਭਣਾ। ਤੇ ਮੈਂ ਉਹ ਜਿਹੜੇ ਦੇਸ਼ ਦਰੋਹੀ ਆ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਆਤੰਕਵਾਦ ਤਾਂ ਜਿਹੜਾ ਹੈਗਾ ਪਾਕਿਸਤਾਨ 'ਚ ਹੈਗਾ, ਜਿਹੜੇ ਸਾਡੇ ਦੇਸ਼ ਦੇ ਅੰਦਰ ਜਿਹੜੇ ਆਤੰਕਵਾਦੀ ਬੈਠੇ ਆ, ਦੇਸ਼ ਦਰੋਹੀ ਬੈਠੇ ਆ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਤੁਸੀਂ ਸੁਧਰ ਜਾਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਜਿਹੜੇ ਦੇਸ਼ ਦੇ ਲੋਕ ਨੇ ਇਹੀ ਤੁਹਾਡਾ ਖਾਤਮਾ ਕਰਨ। ਇਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਹਿੰਦ, ਭਾਰਤ ਮਾਤਾ ਕੀ। ਬਿਲਕੁਲ, ਕਿਉਂਕਿ ਜਿਹੜੇ ਨ- ਨਿਰਦੋਸ਼ ਲੋਕ ਮਾਰੇ ਆ, ਉਹਨਾਂ ਨੇ ਔਰਤਾਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਦਾ ਕਤਲ ਕੀਤਾ। ਇਸ ਕਰਕੇ ਮੋਦੀ ਸਾਹਿਬ ਨੇ, ਸਾਡੀ ਸਰਕਾਰ ਨੇ ਬਹੁਤ ਵਧੀਆ ਆਪਰੇਸ਼ਨ ਕੀਤਾ ਕਿ ਇੱਕ ਜਨਾਨੀਆਂ ਨੂੰ ਮੂਹਰੇ ਕਰਕੇ ਕਿ ਜਿਹੜੀ ਜਨਾਨੀਆਂ ਨੂੰ ਤੁਸੀਂ ਵਿਧਵਾ ਕੀਤਾ, ਉਹਨਾਂ 'ਚ ਇੰਨੀ ਸ਼ਕਤੀ ਹੈ ਕਿ ਉਹ ਤੁਹਾਡੇ ਵਰਗੇ ਇਹਨਾਂ ਨੂੰ ਜੇ ਉਹਨਾਂ ਦੇ ਹੱਥ- ਹੱਥਾਂ ਦੇ ਵਿੱਚ ਹਥਿਆਰ ਆ ਗਏ ਤਾਂ ਤੁਹਾਡਾ ਸਫਾਇਆ ਕਰ ਸਕਦੀਆਂ। ਤੁਸੀਂ ਨਿਹੱਥੇ ਲੋਕਾਂ ਦੇ ਜਿਹੜਾ ਵਾਰ ਕੀਤਾ, ਅਗਰ ਉਹਨਾਂ ਨੂੰ ਹਥਿਆਰ ਦਿੱਤਾ ਜਾਵੇ ਤਾਂ ਸਾਡੇ ਦੇਸ਼ ਦੀਆਂ ਜਿਹੜੀ ਮਹਿਲਾਵਾਂ ਨੇ, ਸਾਡੀ ਜਿਹੜੀ ਨਾਰੀ ਸ਼ਕਤੀ ਹੈ, ਉਹੀ ਤੁਹਾਡਾ ਸ- ਸਫਾਇਆ ਕਰ ਸਕਦੀ ਹੈ। ਸਾਡੇ ਜਿਹੜੇ ਫੌਜੀ ਵੀਰ, ਉਹਨਾਂ ਦਾ ਤਾਂ ਵਾਰੀ ਨਹੀਂ ਆਈ। ਜੈ ਸ਼੍ਰੀ ਰਾਮ।
ਮੇਰਾ ਜੈ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਹਾਂਜੀ
ਇਹ ਤਿਰੰਗਾ ਯਾਤਰਾ ਨਿਕਲੀ ਹੈ ਖੰਨੇ ਵਿੱਚ, ਇਹ ਪਾਕਿਸਤਾਨ ਦੇ ਮੂੰਹ ਚਪੇੜ ਪਈ ਅੱਜ।
ਹਾਂਜੀ।
ਇਹ ਹਿੰਦੂ ਇਕੱਠਾ ਹੋਇਆ ਹੈ, ਉਹ ਪੁੱਛ ਕੇ ਗੋਲੀਆਂ ਮਾਰੀਆਂ ਸੀ ਉੱਥੇ ਪਹਿਲਗਾਮ ਦੇ ਵਿੱਚ ਕਿ ਹਿੰਦੂ, ਇਹ ਹਿੰਦੂ ਖੜੇ ਨੇ। ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ ਪਾਕਿਸਤਾਨ ਦੇ ਕੁੱਤੇ ਬਿੱਲੇ ਇੱਥੇ ਹਿੰਦੁਸਤਾਨ 'ਚ ਫਿਰਦੇ ਨੇ ਕਿ ਕਦੋਂ ਮਰਜ਼ੀ, ਕਿਸ ਟਾਈਮ ਮਰਜ਼ੀ ਕਾਲ ਕਰੋ ਸਾਨੂੰ, ਅਸੀਂ ਤਾਂ ਖੜਾਂਗੇ ਭਾਰਤ ਸਰਕਾਰ ਦੇ ਨਾਲ, ਭਾਰਤੀ ਫੌਜ ਦੇ ਨਾਲ। ਜੇ ਤੁਹਾਨੂੰ ਹੁਕਮ ਕਰੂ ਭਾਰਤ ਸਰਕਾਰ, ਅਸੀਂ ਪਾਕਿਸਤਾਨ ਹਮਲਾ ਵੀ ਕਰਾਂਗੇ ਉਹ ਨਾਲ ਲਾ ਕੇ। ਭਾਰਤ ਮਾਤਾ ਕੀ ਜੈ।
ਤਿਰੰਗਾ ਯਾਤਰਾ ਨਿਕਲੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵਧੀਆ ਉਪਰਾਲਾ। ਸਾਰੇ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਜਿਹੜੇ ਸਾਡੇ ਸੈਨਿਕਾਂ ਨੇ ਜੋ ਕਾਰਵਾਈ ਕੀਤੀ ਆ, ਉਹਦੇ ਲਈ ਉਹਨਾਂ ਦੀ ਇਹਦੇ ਨਾਲ ਉਤਸ਼ਾਹ ਵਧੇਗਾ, ਉਹਨਾਂ ਦਾ ਮਨੋਬਲ ਵਧੇਗਾ ਅੱਗੇ ਨੂੰ। ਇਹ ਬਹੁਤ ਵਧੀਆ। ਦੇਖੋ, ਔਰਤਾਂ ਹਰ ਇੱਕ ਕੰਮ ਦੇ ਵਿੱਚ ਬਰਾਬਰ ਦਾ ਦਾ ਹਿੱਸੇਦਾਰ ਭਾਗੀਦਾਰ ਨੇ। ਜਿੱਥੇ ਅੱਜ ਤੱਕ ਤੁਸੀਂ ਸਾਡੀ ਨਗਰ ਕੌਂਸਲ ਆ, ਨਗਰ ਕੌਂਸਲ ਵਿੱਚ ਵੀ ਪੰਜਾਹ ਪਰਸੈਂਟ ਔਰਤਾਂ ਦਾ ਯੋਗਦਾਨ ਆ। ਇਹੋ ਜਿਹਾ ਅੱਜ ਕੱਲ੍ਹ ਕੋਈ ਖੇਤਰ ਨਹੀਂ ਜਿੱਥੇ ਵੀ ਔਰਤ ਦੇ ਮਰਦ ਦੇ ਮਰਦ ਦੇ ਮੁਕਾਬਲੇ ਵਿੱਚ ਕੋਈ ਉਹ ਕੀਤੀ ਜਾਵੇ। ਇਹ ਬਰਾਬਰਤਾ ਦਾ ਹੱਕ ਆ, ਬਰਾਬਰਤਾ ਰਹਿ ਕੇ ਕੰਮ ਕਰਦੀਆਂ ਨੇ। ਬਹੁਤ ਵਧੀਆ ਉਹਨਾਂ ਦਾ ਸ਼ਲਾਘਾਯੋਗ ਕੰਮ।
ਅਸੀਂ ਆਪਣੇ ਦੇਸ਼ ਦੀ ਸੇਨਾ ਨੂੰ ਅ, ਸਤਿਕਾਰ ਕਰਦੇ ਹੋਏ, ਉਹਨਾਂ ਉਹਨਾਂ ਨੂੰ ਸਲਾਮ ਕਰਦੇ ਹੋਏ, ਉਹਨਾਂ ਦੀ ਸ਼ਹਾਦਤਾਂ ਤੇ ਬਲੀਦਾਨੀਆਂ ਤੇ ਕੁਰਬਾਨੀਆਂ ਦੇ ਮਾਣ ਸਨਮਾਨ ਦੇ ਵਿੱਚ ਇਹ ਤਿਰੰਗਾ ਯਾਤਰਾ ਔਰ ਜੋ ਆਪਰੇਸ਼ਨ ਸਿੰਦੂਰ ਹੈ, ਉਹਦੇ ਵਿੱਚ ਸਾਡੀ ਦੇਸ਼ ਦੀ ਸੇਨਾ ਨੇ, ਸਾਡੇ ਦੇਸ਼ ਨੇ ਫਤਿਹ ਪਾਈ ਹੈ। ਹਮੇਸ਼ਾ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਪੂਰਾ ਦੇਸ਼ ਇਕਜੁੱਟ ਹੈ। ਦੇਸ਼ ਨੇ ਏਕਤਾ ਦਿਖਾਈ ਹੈ ਔਰ ਇਸ ਕਰਕੇ ਇਹ ਤਿਰੰਗੇ ਦੀ ਗੱਲ ਜਿੱਥੇ ਆਏਗੀ, ਦੇਸ਼ ਦੀ ਗੱਲ ਇੱਥੇ ਜਿੱਥੇ ਆਏਗੀ, ਹਿੰਦੁਸਤਾਨ ਦੇ ਲੋਕ, ਭਾਰਤ ਦੇ ਲੋਕ ਹਮੇਸ਼ਾ ਤਿਰੰਗੇ ਦੇ ਥੱਲੇ ਇੱਕ ਰਹਿਣਗੇ।
ਜਿਹੜੀ ਇਹ ਤਿਰੰਗਾ ਯਾਤਰਾ ਹੈ, ਉਹ ਆਪਣੇ ਆਪ ਦੇ ਵਿੱਚ ਮੂੰਹ ਤੋੜਵੀਂ ਤਸਵੀਰ ਹੈ। ਤੁਸੀਂ ਦੇਖ ਰਹੇ ਹੋਵੋਗੇ ਕਿ ਸ਼ਹਿਰ ਦੇ ਵਿੱਚ ਕਿਸੇ ਨੇ ਆਪਣਾ ਧਰਮ ਨਹੀਂ ਦੇਖਿਆ, ਕਿਸੇ ਨੇ ਆਪਣੀ ਰਾਜਨੀਤਿਕ ਸੋਚ ਨਹੀਂ ਦੇਖੀ, ਕਿਸੇ ਨੇ ਆਪਣੀ ਸੰਸਥਾ ਨਹੀਂ ਦੇਖੀ। ਹਰੇਕ ਕੋਈ ਦੇਸ਼ ਦੇ ਨਾਲ ਖੜਾ ਹੋਇਆ ਹੈ, ਦੇਸ਼ ਦੀ ਆਰਮੀ ਦੇ ਸਨਮਾਨ ਦੇ ਵਿੱਚ ਖੜਾ ਹੋਇਆ ਹੈ। ਇਹ ਪਾਕਿਸਤਾਨ ਦੇ ਇੱਕ ਢੁਕਵਾਂ ਜਵਾਬ ਹੈ। ਜਿਹਨੂੰ ਇਹ ਮੁਲਕ ਐਸੀ ਕੋਈ ਹਿਮਾਕਤ ਕਰੇਗਾ ਤਾਂ ਇੰਡੀਆ ਬਿਲਕੁਲ ਨਹੀਂ ਪਿੱਛੇ ਹਟੇਗਾ। ਜਿਵੇਂ ਕਿ ਸਾਡੇ ਦੇਸ਼ ਦੇ ਰੱਖਿਆ ਮੰਤਰੀ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਹਾਲੇ ਬੰਦ ਨਹੀਂ ਹੋਇਆ, ਜੇ ਪਾਕਿਸਤਾਨ ਨੇ ਕੋਈ ਹਿਮਾਕਤ ਕੀਤੀ ਹੈ, ਇਹ ਟ੍ਰੇਲਰ ਸੀ, ਜ਼ਰੂਰ ਜ਼ਰੂਰ ਦਿਖਾਵਾਂਗੇ।
ਸਾਡੇ ਨਾਲ ਖੜੇ ਬਲਰਾਮ ਬਾਬੂ ਜੀ ਕੀ ਕਹਿਣਾ ਤੁਹਾਡਾ?
ਅੱਜ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਅੱਜ ਇਹ ਪਾਕਿਸਤਾਨ ਨੂੰ ਜਵਾਬ ਆ ਸਾਡੀ ਦੇਸ਼ ਦੀ ਸਰਕਾਰ ਦੇ ਨਾਲ ਨਾਲ ਸਾਡੀ ਭਾਰਤ ਦੇਸ਼ ਦੀ ਜਿਹੜੀ ਆਰਮੀ ਆ, ਉਹਦੇ ਨਾਲ ਨਾਲ ਸਮੁੱਚਾ ਦੇਸ਼।
ਇਕਜੁੱਟ ਹੋ ਕੇ ਪਾਕਿਸਤਾਨ ਦੇ ਖਿਲਾਫ ਖੜਾ। ਜੇ ਅੱਜ ਪਾਕਿਸਤਾਨ ਨੇ ਦੁਬਾਰਾ ਫਿਰ ਇਹ ਹਰਕਤ ਕੀਤੀ, ਉਹਦੀ ਇੱਟ ਨਾਲ ਇੱਟ ਵਜਾ ਦਾਂਗੇ। ਜਾ ਕੇ ਉਹਦਾ ਇਸਲਾਮਾਬਾਦ, ਲਾਹੌਰ, ਸਿੰਧ ਸਮੁੱਚਾ ਜਿਹੜਾ ਪਾਕਿਸਤਾਨ ਆ, ਉਹ ਨਕਸ਼ਾ ਖਤਮ ਹੋ ਜਾਊਗਾ, ਉਹ ਸਾਰਾ ਨਕਸ਼ਾ ਇੰਡੀਆ ਵਿੱਚ ਮਿਲਾ ਦਾਂਗੇ।
ਤੋਂ ਜਾ ਸਕਦਾ ਜੀ। ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ ਉਹ ਸਿਪਾਹੀ ਹੈ, ਫੌਜ ਹੈ ਉਹ। ਮਤਲਬ ਇਹ ਸਮਝਣਾ ਚਾਹਣਾ ਜਿਹੜੇ ਸਾਡੇ ਜਿੰਨੇ ਵੀ ਮੁਲਕ ਨੇ, ਸਮਝ ਲੈਣ ਉਹ ਵੀ ਅਸੀਂ ਇੱਕ ਇੱਕ ਬੰਦਾ ਹਿੰਦੁਸਤਾਨ ਦਾ ਇੱਕ ਇੱਕ ਫੌਜ ਹੈ ਵੀ ਉਹਦੇ ਸਾਹਮਣੇ ਖੜ ਨਹੀਂ ਸਕਦਾ। ਇਸ ਕਰਕੇ ਕੋਈ ਵੀ ਫੈਸਲਾ ਗਲਤ ਲੈਣ ਤੋਂ ਪਹਿਲਾਂ ਬੰਦਾ ਉਹਨੂੰ ਸੋਚਣਾ ਹੋਵੇ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅ, ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਜਿੰਨੇ ਵੀ ਧਾਰਮਿਕ ਅਦਾਰੇ ਆ, ਉਹਨਾਂ ਨੇ ਅੱਜ ਦੇਸ਼ ਦੀ ਅਖੰਡਤਾ ਨੂੰ ਦੇਖਦੇ ਹੋਏ, ਏਕਤਾ ਨੂੰ ਦੇਖਦੇ ਹੋਏ ਇਹ ਯਾਤਰਾ ਕੱਢੀ ਹੈ ਔਰ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਕਰਦਾ ਹਾਂ। ਇੱਥੇ ਹੀ ਜਿਹੜੇ ਸਾਡੇ ਅ, ਸ਼ਹੀਦ ਨੇ, ਸੈਨਿਕ ਨੇ, ਉਹਨਾਂ ਦੇ ਕੁਰਬਾਨੀਆਂ ਨੂੰ ਸੈਲੂਟ ਕਰਦਾ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ ਜੈ।
मैं मोहम्मद काजम अंसारी, आज़ाद नगर खन्ना। मैं तिरंगा यात्रा सिंदूर के लिए ये कहना चाहूँगा कि हमारे माननीय नरेंद्र मोदी जी के नेतृत्व में जो हमारी भारतीय सेना ने काम किया है, जो पाकिस्तान को धूल चटाई है और हिंदुस्तान का नाम पूरी दुनिया में रोशन किया है, उसके लिए हम मोदी जी का आभार व्यक्त करते हैं। और पूरा हिंदुस्तान मुस्लिम भाईचारा, हिंदू मुस्लिम सिख ईसाई आपस में है, सब भाई भाई मोदी जी के साथ है। पाकिस्तान मुर्दाबाद, पाकिस्तान मुर्दाबाद, हिंदुस्तान जिंदाबाद, हिंदुस्तान जिंदाबाद।
जो मिशन सिंदूर मिशन जो बनाया है, बहुत ही ज़बरदस्त हमारी जीत हुई है और पाकिस्तान को हराया है, पाकिस्तान की धूल चटा दी गई है। और एक मजहब नहीं सिखाता किसी में बैर रखना और मुसलमान, हिंदुस्तान का मुसलमान हमेशा साथ रहा हिंदुस्तान के साथ और हमेशा कुर्बानी देता आया है, आज भी साथ है और हमेशा साथ रहेगा। और पाकिस्तान मुर्दाबाद, कार मुर्दाबाद रहेगा।
हाँ, हिंदुस्तान जिंदाबाद है, जिंदाबाद रहेगा।
हिंदुस्तान जिंदाबाद, हिंदुस्तान जिंदाबाद।
ਅੱਜ ਖੰਨਾ ਸ਼ਹਿਰ ਵਿਖੇ ਸਮੂਹ ਭਾਈਚਾਰੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਾਰਤ ਵਾਸੀਆਂ ਨੇ, ਖੰਨਾ ਸ਼ਹਿਰ ਦੇ ਵਾਸੀਆਂ ਨੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਅੱਜ ਇੱਕ ਰੈਲੀ ਕੱਢੀ, ਤਿਰੰਗਾ ਰੈਲੀ। ਤਿਰੰਗਾ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਫਰੀਡਮ ਫਾਈਟਰ ਪਰਿਵਾਰ ਵੱਲੋਂ ਸ਼ਾਮਲ ਹੋਏ ਹਾਂ, ਸਾਨੂੰ ਮਾਣ ਹੈ ਸਾਡੀ ਭਾਰਤੀ ਫੌਜਾਂ ਤੇ, ਜਿਨ੍ਹਾਂ ਨੇ ਪਾਕਿਸਤਾਨ ਅਤੇ ਹੋਰ ਵੀ ਦੁਸ਼ਮਣਾਂ ਨੂੰ ਦੰਦ ਜੋ ਖੱਟੇ ਕਰਨ ਦੀ ਸਾਡੀ ਸਮਰੱਥਾ ਰੱਖਦੀ ਸਾਡੀ ਫੌਜ। ਅਸੀਂ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ ਭਾਰਤੀ ਫੌਜ ਦਾ, ਜਿਨ੍ਹਾਂ ਨੇ ਪਾਕਿਸਤਾਨ ਵਰਗੇ ਦੁਸ਼ਮਣ ਦਾ ਮੂੰਹ ਖੱਟਾ ਕੀਤਾ, ਦੰਦ ਖੱਟੇ ਕੀਤੇ ਨੇ। ਸੋ ਅੱਜ ਖੰਨੇ ਸ਼ਹਿਰ ਦੇ ਵਧਾਈ ਦੇ ਲੋਕ ਪਾਤਰ ਨੇ, ਜਿਨ੍ਹਾਂ ਨੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਅੱਜ ਰੈਲੀ 'ਚ ਸਾਥ ਦਿੱਤਾ।